ਅਗਲੀ ਰੇਡ ਤੇ ਰੁਪਿੰਦਰ।
ਲੈ ਵੀ ਅਮਰੀਕ, ਆ ਮੁੰਡਾ ਨਾ ਹਰਿਆਣੇ ਦੇ ਬਾਹੋ ਅਕਬਰਪੁਰ ਦਾ ਜੰਪਲ ਹੈ। ਇਹ ਹੈ ਨੌਜਵਾਨ ਰਿਸ਼ੀ, ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਹਰਿਆਣੇ ਦਾ ਸ਼ੋਰਾ ਕਹਿੰਦੇ ਬੜਾ ਸੋਹਣਾ ਤੇ ਸੁਨੱਖਾ ਹੈ, ਪਰ ਸਾਹਮਣੇ ਫਰਿਆਦ ਮੁੰਡਾ ਗੁੱਜਰਾਂ ਦਾ ਐਨ ਬੱਲੇ ਬੱਲੇ ਕਰਵਾਉਂਦਾ। ਜੇ ਸਵਾਦ ਆ ਗਿਆ ਤੇ ਫਿਰ ਦੁਗਾਲ ਵਾਲਿਓ ਤਾੜੀਆਂ ਬਾਰੇ ਕੀ ਖਿਆਲ ਆ? ਵਾਹ ਓਏ ਨੌਜਵਾਨ ਫਰੇ। ਪਿੰਦੂ ਦਤਾਲ ਦੀਆਂ ਤਿੰਨ ਰੇਡਾਂ ਤੇ ਸ਼ੇਰ ਸਿੰਘ ਜੀ ਵੜੈਚ ਸਾਹਿਬ ਵੱਲੋਂ ਦੋ ਹਜ਼ਾਰ ਰੁਪਏ ਲੱਗ ਚੁੱਕਿਆ। ਪਿੰਦੂ ਦਤਾਲ ਦੀਆਂ ਤਿੰਨ ਕਬੱਡੀਆਂ, ਸ਼ੇਰ ਸਿੰਘ ਜੀ ਵੜੈਚ ਸਾਹਿਬ ਕਹਿੰਦੇ ਵੀ ਆਪਾਂ ਦੋ ਹਜ਼ਾਰ ਰੁਪਏ ਦਾ ਮਾਨ ਸਨਮਾਨ ਦੇਵਾਂਗੇ। ਅਰਸ਼ਦੀਪ ਲੱਡੂ ਦੁਗਾਲ, ਦੂਜੇ ਪਾਸੇ ਯਾਦਵਿੰਦਰ ਸਿੰਘ ਯਾਦਾ ਸਰਪੰਚ, ਜਿਹਦਾ ਚੋਣ ਨਿਸ਼ਾਨ ਡਾਇਮੰਡ ਹੈ, ਔਰ ਸਾਹਮਣੇ
ਓ ਬੱਲੇ, ਚੱਕੇਗਾ।
ਸੁਰਖਨਾ ਸੰਦੀਪ ਕੌਡੀ ਵਿੱਚ ਲੱਗੇ ਹਰਜੀਤ। ਆ ਯਾਦੇ ਦੇ ਲਈ ਹਰਜੀਤ ਪੰਧੇਰ ਤੇ ਅਰਸ਼ ਪੰਧੇਰ ਉਹਨਾਂ ਵੱਲੋਂ, ਸੋਨੀ ਕਾਲੇਕਾ ਵੱਲੋਂ ਪੰਜ ਸੌ ਰੁਪਏ ਦਾ ਮਾਨ ਸਨਮਾਨ ਜੱਫੇ ਤੋਂ ਖੁਸ਼ ਹੋ ਕੇ ਆਇਆ ਅਮਰੀਕ ਸਿੰਘ। ਚੱਕ ਲਾ ਮਾਈਕ ਤੇ ਕਰਦੇ ਦਿਲਵੇ ਦੇ ਲੁੱਦੇ ਦੀ ਗੱਲ।
ਲਓ ਲੁੱਦੇ ਦੀ, ਉਹ ਲੁੱਦਾ ਫੜ ਲਿਆ, ਏ ਲੁੱਦਾ ਫੜ ਲਿਆ। ਜਦੋਂ ਚੱਜ ਨਾਲ ਡਿੱਗਿਆ ਨਾ, ਫਿਰ ਥੱਲੜਾ ਆਪ ਦੱਸੋ ਵੀ ਤੂੰ ਉੱਤੇ ਡਿੱਗਿਆ ਮੇਰੇ। ਲਓ ਰੇਡ ਕਹਿੰਦੇ ਇਸ ਵੇਲੇ ਪਿੰਦੂ ਦਤਾਲ ਦੀ ਪੈ ਰਹੀ ਹੈ, ਖੁਸ਼ੀ ਵਰਗੇ ਉਧਰ ਕਹਿੰਦੇ ਚੁੰਬਕ ਸਮਾਨੀ। ਲਓ ਬੱਲੇ ਬੱਲੇ ਬੱਲੇ,
ਆਈ ਤਾਂ ਚੀਜ਼ ਹੈ, ਆਈ ਤੇ ਸਾਰੀ ਗੱਲ ਹੈ। ਜੇ ਆਹ ਗੱਲ ਹੈ ਤਾਂ ਫਿਰ ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ। ਆਹ ਦਾਅ ਦੇ ਨਾਲ, ਆਹ ਚਲਾਕੀ ਦੇ ਨਾਲ ਕਹਿੰਦੇ ਦੁਨੀਆ ਦੇ ਵੱਡੇ ਵੱਡੇ ਰੇਡਰ ਠੱਕੇ ਮੇਰੇ ਵੀਰੋ ਡੱਲੇ ਥੱਲੇ ਆ।
ਦਤਾਲ ਵਾਲਾ ਪਿੰਦੂ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਦੁਨੀਆ ਸੋਚਦੀ ਹੈ, ਨਾਲੇ ਲੋਕ ਸਕਰੀਨ ਤੇ ਦੇਖਦੇ ਆ, ਨਾਲੇ ਗਰਾਊਂਡ 'ਚ ਦੇਖਦੇ ਆ, ਨਾਲੇ ਇਹਨਾਂ ਦੇ ਪਿੰਡਿਆਂ ਲਈ ਦੇਖਦੇ, ਨਾਲੇ ਐਕਸ਼ਨਾਂ ਵੱਲ ਦੇਖਦੇ ਆ ਵੀ ਜਿੱਤਣਾ ਕਿਹਨੇ ਕੋਈ ਪਤਾ ਨਹੀਂ। ਧਰਤੀ ਕਹਿੰਦੇ ਦੁਗਾਲ ਪਿੰਡ ਦੀ, ਓਏ ਹੋਏ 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 ਹੋਏ।
ਜਿੱਤਣਾ ਕਿਹਨੇ ਹੈ, ਸ਼ੱਕ ਤੇ ਰਹਿਣੀ ਰਹਿਣੀ ਹੈ,
ਦੁਗਾਲ ਦਾ ਮੇਲਾ ਢੱਕ ਤੇ
ਪੈਣੀ ਪੈਣੀ ਹੈ। ਦੁਗਾਲ ਦਾ ਮੇਲਾ ਹੈ, ਬਿੱਟੂ ਦਾ ਮੇਲਾ, ਧੱਕ ਤੇ ਪੈਣੀ ਪੈਣੀ ਹੈ ਮੇਰੇ ਵੀਰੋ। ਅੱਜ ਸਕਾਰਪੀਓ ਗੱਡੀ ਐਨ ਆਰ I ਵੀਰਾਂ ਨੇ ਦੁਗਾਲ ਵਾਲੇ ਤੇ, ਔਰ ਅੱਜ ਦੁਗਾਲ ਦੇ ਕਬੱਡੀ ਕੱਪ ਤੇ ਖੇਡ ਕਬੱਡੀ ਦੇ ਵਿੱਚ ਦੂਜੀ ਗੱਡੀ ਸਨਮਾਨਿਆ ਗਿਆ ਦੁਗਾਲ ਵਾਲਾ ਨਰਿੰਦਰ ਰਾਮ ਬਿੱਟੂ। ਪਰ ਸੰਦੀਪ ਲੁੱਦਰ ਕਬੱਡੀ ਪਾ ਰਿਹਾ। ਕਦੇ ਸਕਾਰਪੀਓ ਗੱਡੀ ਨੰਗਲ ਅੰਬੀਆਂ ਦੇ ਵਿੱਚ ਮਿਲੀ ਆ ਖਿਡਾਰੀ ਨੂੰ, ਔਰ ਚਾਰ ਜਾਫੀ ਤਿਆਰ ਨੇ। ਔਰ ਦੂਜੇ ਪਾਸੇ ਯੋਧਾ ਐਕਸਯੂ ਐਕਸਯੂਵੀ ਦੇ ਨਾਲ ਸਨਮਾਨਿਆ ਜਾਣ ਵਾਲਾ ਖਿਡਾਰੀ ਇਸ ਵੇਲੇ।
ਅਗਲੀ ਰੇਡ ਪਾ ਰਿਹਾ ਹੈ। ਜਿਹਦੇ ਬੁਲਾਰੇ ਨੇ ਮੱਖਣ ਵਾਲੀ ਜੀ ਬੋਲ ਗਏ, ਜਸ਼ਨ ਹੋਣੀ, ਜੈਲਦਾਰ ਭਰਾ ਜੈਂਗੋ ਵਰਗੇ, ਗੁਰਵਿੰਦਰ ਵਰਗੇ ਤੇ ਪ੍ਰੋਫੈਸਰ ਵਰਗੇ, ਜਿਨ੍ਹਾਂ ਨੇ ਸੋਹਣੀ ਕਹਿੰਦੇ ਹਾਜ਼ਰੀ ਭਰੀ ਹੈ। ਅੱਜ ਬੁਲਾਰੇ ਬਣ ਕੇ ਨਹੀਂ, ਅੱਜ ਕਹਿੰਦੇ ਭਰਾ ਬਣ ਕੇ ਆਏ ਹੈ। ਲੈ ਵੀ ਫਰਿਆਦ, ਉਹ ਦੇਖ ਇਹਦੇ ਪਿੰਡ ਚ ਕਿੰਨੀ ਕੁ ਜਾਨ ਹੈ। ਫਰਿਆਦ, ਅੱਲਾਹੂ ਅੱਲਾਹੂ ਅੱਲਾਹੂ
ਅੱਲਾਹੂ ਅੱਲਾਹੂ ਅੱਲਾਹੂ। ਖੇਡਿਆ ਰਿਚਮੰਡ ਯੂਨਾਈਟਿਡ ਦੀ ਖੇਡ, ਸੁੱਖ ਹੋਣਾ ਦੀ ਖੇਡ ਕਲੱਬ ਦੇ ਲਈ ਮੇਰੇ ਵੀਰੋ, ਨਿਰਮਲ ਹੋਣਾ ਦੀ ਖੇਡ ਕਲੱਬ ਦੇ ਲਈ, ਹਰਪ੍ਰੀਤ ਮਨਜੀਤ ਹੋਣਾ ਦੀ ਖੇਡ, ਅਵਤਾਰ ਢੇਸੀ ਹੋਣਾ ਦੀ ਖੇਡ ਕਲੱਬ ਦੇ ਲਈ ਖੇਡਿਆ ਫਰਿਆਦ ਅਲੀ ਸ਼ਕਰਪੁਰੀਆ। ਦੁਨੀਆ ਦੇ ਵਿੱਚ ਗੱਲਾਂ ਕਰਾਈਆਂ।
ਓਏ ਰੁਪਿੰਦਰਾ ਕਿਵੇਂ ਕਹਿੰਦਾ ਨਾ ਆ ਤੁੰਨ ਕੇ ਲਾਇਆ।
ਆ ਜਫਾ ਤੋਂ ਰੌਲਾ ਨਹੀਂ ਪਾਉਣਾ। ਆ ਨੰਬਰ ਜਾਫਿਆਂ ਨੂੰ ਦੇ ਦਿਓ ਜੀ। ਸਕੋਰ ਦੱਸੋ ਕਿੰਨੇ ਆ? ਪੁਆਇੰਟ ਸਟਾਪਰ ਦਾ ਹੈ।